ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚੇ ਬਾਈ ਜੀ ਮੰਡੀ ਧਨੌਲਾ। ਬਹੁਤ ਚੰਗੀਆਂ ਮੱਝਾਂ ਪਹੁੰਚੀਆਂ ਹੋਈਆਂ ਅੱਜ ਇੱਥੇ। 11 ਤਰੀਕ ਆ 10ਵੇਂ ਮਹੀਨੇ 2025 ਦੀ। ਬਹੁਤ ਚੰਗੀ ਝੋਟੀ ਲੈ ਕੇ ਆਇਆ ਬਾਈ। ਬਹੁਤ ਚੰਗੀ ਮੱਝ ਆ, ਬਹੁਤ ਡਬਲ ਆ, ਪਿੱਠ ਪੁੜੀ ਚੰਗੀ ਆ, ਥਣਲੇ ਵੀ ਸਾਫ ਆ। ਬਾਕੀ ਜਾਣਕਾਰੀ ਤਾਂ ਆਪਾਂ ਬਾਈ ਤੋਂ ਲੈ ਲੈਂਦੇ ਆ ਸਾਰੀ।
ਪੀੜੀ ਬਣਦੀ ਪੀੜੀ ਓਏ।
ਗੱਲਬਾਤ ਕਰਦੇ ਆ ਬਾਈ ਨਾਲ। ਗੱਲ ਸਿੱਧੀ
ਹਾਂਜੀ, ਸਤਿ ਸ੍ਰੀ ਅਕਾਲ ਵੀਰੇ। ਜਿਹੜੀ ਆਪਾਂ ਮੱਝ ਤੋਰ ਕੇ ਦਿਖਾਈ ਆ, ਕੀ ਰਿਕਾਰਡ ਆ ਇਹਦਾ?
ਇਹਦਾ ਬਈ ਆਪਣਾ ਦੂਜਾ ਸੂਆ ਸੂਣਾ ਹੁਣ।
ਦੂਜਾ ਸੂਆ ਹੁਣ ਸੂਣਾਗਾ।
ਹਾਂ, ਹਰਿਆਣੇ ਤੋਂ ਲਿਆਂਦੀ ਸੀ ਆਪਾਂ।
ਦੂਜੇ ਸੂਏ ਸੂਣ ਵਾਲੀ ਆ ਬਾਈ ਜੀ।
ਠੀਕ ਆ। ਪਹਿਲੇ ਸੂਆ ਕਿੰਨਾ ਦੁੱਧ ਪਾ ਗਈ?
ਪਹਿਲੇ ਸੂਏ 13 ਕਿਲੋ ਦੁੱਧ ਦਿੱਤਾ ਜੀ।
ਮੱਝ ਨੇ ਬਹੁਤ
ਅੱਜ ਕੱਚੀ 8 ਦਾ।
10 ਨੇ ਕੱਚੀ ਆ ਨਾ। ਕਿੰਨਾ ਦੁੱਧ ਪਾ ਦੂਗੀ ਹੁਣ?
ਦੁੱਧ ਤਾਂ ਬਈ ਯਾਰ ਹੁਣ 14 15 ਚਾਹੀਦਾ।
14 15 ਚਾਹੀਦਾ, ਜਿਵੇਂ ਹਰਿਆਣੇ ਦੇ ਪਲੀ ਪੁਲੀ ਬਹੁਤ, ਸਾਂਭੀ ਬਹੁਤ ਹੋਈ ਆ ਮੱਝ ਨਾਲ, ਪਿੱਠ ਪੁੜੀ ਬਹੁਤ ਚੌੜੀ ਆ।
ਪਲੀ ਪੁਲੀ ਬਹੁਤ ਆ।
ਕਿਹੜਾ ਅਰਜਨ? ਅਰਜਨ ਕੁੰਗੜ ਦਾ ਟੀਕਾ ਲੱਗਿਆ ਹੋਇਆ।
ਹਾਂ ਹਾਂ।
ਠੀਕ ਆ, ਯਾਨੀ ਕਿੰਨਾ ਪਾ ਦੂ ਦੁੱਧ ਨਾ?
ਦੁੱਧ 14 ਕਿਲੋ ਦਾ ਖੁੱਲਾ।
ਅਰਜਨ ਕੁੰਗੜ ਦਾ ਟੀਕਾ ਲੱਗਿਆ ਬਾਈ ਜੀ ਇਹਦੇ।
ਕੀ ਮੁੱਲ ਕਰਿਆ ਇਹਦਾ?
ਇਹਦਾ ਮੁੱਲ ਤਾਂ ਯਾਰ ਦੋ ਕਰੀ ਜਾਂਦੇ ਆ, 180।
180।
180 ਲੈਣ ਦੇਣ ਮੁੱਲ ਆ ਬਾਈ ਜੀ ਇਹਦਾ। ਇਹ ਆ ਮੰਡੀ ਧਨੌਲਾ ਵੀਰਿਓ, 11 ਤਰੀਕ ਨੂੰ ਲੱਗਦੀ ਹੈ ਹਰ ਮਹੀਨੇ। ਨਿੱਤ ਨਵੀਆਂ ਵੀਡੀਓ ਦੇਖਣ ਲਈ ਪੇਜ ਨੂੰ ਕਰ ਲਓ ਫੋਲੋ। ਚੰਗੀਆਂ ਸੋਹਣੀਆਂ ਝੋਟੀਆਂ ਖੜੀਆਂ ਇੱਥੇ ਸੰਗਾਰੀਆਂ। ਬਾਪੂ ਲਈ ਜਾਂਦਾ ਖੁੱਲੇ ਸਿੰਗਾਂ ਵਾਲੀ। ਆਈ ਬਹੁਤ ਡਬਲ ਮੱਝ ਆ ਖੜੀ ਜਿਹੜੀ ਆ। ਹੋਰ ਬਾਈ ਆਪਣੀ ਆ ਇਹ? ਕਿਹੜੇ ਸੂਏ ਸੂਈ ਪਈ ਆ?
ਤੀਜੇ ਸੂਏ ਸੂਈ।
ਤੀਜੇ ਸੂਏ ਸੂਈ ਹੋਈ ਮੱਝ ਆ ਬਾਈ ਜੀ, ਬਹੁਤ ਡਬਲ ਮੱਝ ਆ।
ਕੇਕ ਵੀ ਸਮਾ ਕੇਕ 10 ਪਰ ਲੱਖ ਦੀ।
ਥਣਲੇ ਵੀ ਸਾਫ ਆ, ਪਿੱਠ ਪੁੜੀ ਚੰਗੀ ਆ, ਬਹੁਤ ਵੱਡੀ ਮੱਝ ਆ। ਕਿੰਨਾ ਕੁ ਦੁੱਧ ਪਾ ਦੂ ਜੀ?
ਹੁਣ ਤਾਂ 13 14 ਕਿਲੋ।
ਅੱਛਾ, ਤੇ ਕੀ ਰੇਟ ਕਰਤਾ?
190।
ਛੱਡਣੀ ਕਿੱਥੋਂ ਤੱਕ ਆ?
ਹੋਰਾਂ ਘੱਟ ਦੇ ਜੂ।
5-4 ਹਜ਼ਾਰ ਦਾ ਮਾਨਤਾਨ ਕਰ ਦਿਓਗੇ?
ਹਾਂ, ਹਾਂ।
ਅੱਛਾ।
ਇੱਕ 90 ਮੰਗਦਾ ਬਾਈ ਤੇ ਮਾਨਤਾਨ ਕਰ ਦੂ ਖੁੱਲਾ ਵਿੱਚੋਂ। ਮੱਝ ਚੰਗੀ ਦੁੱਧ ਵਾਲੀ ਮੱਝ ਆ ਬਾਈ ਜੀ। ਮਿਹਰਬਾਨੀ, ਸ਼ੁਕਰੀਆ ਭਰਾਵੋ ਤੁਹਾਡਾ।
ਬੂਟਾ ਤੰਬੂਆਂ 'ਚ ਬਿਠਾਤਾ। ਕਿੰਨੇ ਪੈਸੇ ਬਾਈ?
1.5 ਲੱਖ, 1.5 ਲੱਖ। ਹੁਣ ਮੰਡੀ ਧਨੌਲਾ ਤੁਹਾਨੂੰ ਚੰਗੀ ਮੱਝ ਆ।
ਉਹ ਫਿਰ ਨਹੀਂ ਆਏ ਭਰਾ ਘਾਲ ਦੀ ਕੋਈ ਨਹੀਂ, ਕਿੱਡੀ ਕੀ ਗੱਲ ਜਾਂ ਭੈਣ ਚੋਦ।
ਔਰ ਮੱਝ ਖੜੀ ਹੈ ਯਾਰ।
ਨਹੀਂ, 4000 ਉਂਗਲ ਤਾਂ ਕੰਮ ਖੜੇ ਜਾ ਫੇਰ ਨਹੀਂ ਦੇਣੇ ਕਾਣੀ ਨਹੀਂ।
ਹਰ ਮਹੀਨੇ 11 ਤਰੀਕ ਨੂੰ ਮੰਡੀ ਲੱਗਦੀ ਹੈ ਬਾਈ ਜੀ ਧਨੌਲਾ। ਗੋਰੀਆਂ ਵੀ ਖੜੀਆਂ, ਕਾਲੀਆਂ ਵੀ ਆਈਆਂ, ਨੀਲੀਆਂ ਰਾਵੀਆਂ ਵੀ ਆਈਆਂ, ਮੋਹਰਾ ਵੀ ਪਹੁੰਚੀਆਂ, ਗਾਵਾਂ ਵੀ ਆਈਆਂ, ਸਾਰਾ ਕੁਝ ਪਹੁੰਚਿਆ ਹੋਇਆ ਬਾਈ ਜੀ ਮੰਡੀ ਧਨੌਲਾ ਤੇ।
बच्चा पकड़ ले। हाँ दो ले मैं वहां पे।
ਦਵਾ ਦਿੰਦੇ ਹਾਂ ਗੇੜਾ ਤੁਹਾਨੂੰ। ਮੱਝਾਂ ਬਹੁਤ ਪਹੁੰਚੀਆਂ ਬਾਈ ਜੀ, ਬਹੁਤ ਭਰਦੀ ਮੰਡੀ ਇਹ।
ਮੈਂ ਦਿੰਦਾ ਸਰ।
ਨਿੱਤ ਨਵੀਆਂ ਵੀਡੀਓ ਦੇਖਣ ਲਈ ਪੇਜ ਨੂੰ ਕਰ ਲਓ ਫੋਲੋ ਭਰਾਵੋ। ਉਹ ਵੱਡੀ ਗਿਣਤੀ 'ਚ ਮੱਝਾਂ ਪਹੁੰਚੀਆਂ ਹੋਈਆਂ। ਵੇਖਾਂ ਵੀ ਕਿੱਥੋਂ ਦੀ।
ਓਏ ਆ ਲੈ ਉਰਾ, ਕਿਤੇ ਸੈੱਟ ਨਹੀਂ ਹੈਗਾ ਸੈੱਟ।
ਗਾਰਾ ਵੀ ਬਹੁਤ ਆ ਮੰਡੀ 'ਚ, ਮੀਂਹ ਮੂੰਹ ਪੈ ਜਾਂਦੇ ਆ।
ਆਪਣੀ ਖਾਲਸਾ ਸੂਣ ਵਾਲੀ ਆ? ਕਿਹੜੇ ਸੂਏ? ਤੀਜੇ ਸੂਏ ਸੂਣ ਵਾਲੀ ਮੱਝ ਆ ਬਾਈ ਦੀ, ਬਹੁਤ ਵਧੀਆ। ਕਿੰਨਾ ਕੁ ਦੁੱਧ ਪਾ ਦੂ ਵੀਰੇ?
ਬਾਈ 22-23 ਲੀਟਰ ਦਿੰਦੀ ਹੈ।
ਦਿੰਦੀ ਐ ਨਾ? ਤੇ ਕੀ ਰੇਟ ਕਰਤਾ?
ਇਹਦਾ 3.5।
3.5। ਕਿੱਥੇ ਕੁ ਤੱਕ ਛੱਡਣੀ ਆ?
ਦੇਖ ਲਾਂਗੇ ਜਾਂ ਗਾਹਕ
ਮਾਂ ਨੂੰ ਤਣ ਕਰ ਦੇਂਗੇ।
ਕਰ ਦਾਂਗੇ।
ਠੀਕ ਹੈ।
ਅਸੀਂ ਆਗਰੇ ਸੇ ਆਏ ਹਾਂ, ਸਾਡੀ ਵੀ ਨਹੀਂ ਲਿਆ।
ਲਿਆ।
ਹਾਂਜੀ, ਦੱਸੋ। आगरे से आए हैं, ले वीडियो अपनी।
ਲਿਆ ਮੈਂ ਕਿੱਥੇ ਆ?
वो लेने खरीदना है, व्यापारी है।
ਅੱਛਾ ਅੱਛਾ, ਆ ਜਾਓ, ਇੱਧਰ ਖੜ ਜਾ ਸਾਹਮਣੇ।
ले ले ले।
ਹਾਂਜੀ ਬਾਈ ਜੀ, ਕੀ ਹਾਲ ਆ?
ਵਧੀਆ ਜੀ।
ਕਿਹੜੀ ਜਗ੍ਹਾ ਤੋਂ ਪਹੁੰਚੇ ਹੋ?
ਆਗਰਾ।
ਅੱਛਾ, ਮੈਸਾਂ ਲੈਣ ਆਏ ਹੋ ਇੱਥੇ?
ਹਾਂਜੀ, ਭੈਂਸ ਲੈਣਾ ਹੈ।
ਤੇ ਵਪਾਰ ਦਾ ਕੰਮ ਆ ਆਪਣਾ?
ਵਪਾਰ ਦਾ।
ਪੰਜਾਬ ਦੀਆਂ ਮੰਡੀਆਂ 'ਚ ਸਾਰੀਆਂ ਜੀ ਆਉਣੇ ਤਕਰੀਬਨ?
ਸਾਰੀ ਕਰਦੇ हैं।
ਪੂਰਾ ਆ ਜਾ ਮਾੜਾ।
ਲੈ, ਸਾਰੀ ਮੰਡੀ ਕਰਦੇ हैं भाई।
ਤੇ ਕਿਵੇਂ ਲੱਗਦਾ ਤੁਹਾਨੂੰ ਇੱਥੇ ਮੰਦਾ ਚੰਗਾ?
बढ़िया बढ़िया माल है।
ਮਾਲ ਵਧੀਆ?
हाँ, बढ़िया।
ਮੱਝਾਂ ਵੀ ਚੰਗੀਆਂ ਹੁੰਦੀਆਂ?
ਮੰਜੇ ਵੀ ਚੰਗੇ।
ਮੰਡੀਆਂ ਭਰਦੀਆਂ ਵੀ ਫੁੱਲ ਆ?
हाँ, बढ़िया।
ਵੱਧ ਤੋਂ ਵੱਧ ਮਾਲ ਤੁਸੀਂ ਇੱਧਰੋਂ ਲੈ ਕੇ ਜਾਂਦੇ ਹੋ?
आगरा ਵੱਧ ਤੋਂ ਵੱਧ 10 ਮੱਝਾਂ।
ਅੱਛਾ।
10 भैंसे ले आते हैं।
ਇੱਕ ਮੰਡੀ ਤੋਂ 10 ਪਾ ਦਿੰਦੇ ਹੋ?
एक मंडी से 10।
ਤੇ ਉਧਰ ਫਿਰ ਆਪਾਂ ਇਹ ਊਂ ਫਾਰਮਾਂ 'ਚ ਰੱਖਣੀ ਹੈ ਕਿ ਸੇਲ ਕਰਦੇ?
नहीं, बेचते हैं, सेल करते हैं।
ਅੱਛਾ, ਸੇਲ ਕਰ।
सेल करते हैं जी हम, ये भतीजा अपना।
ਠੀਕ ਆ, ਠੀਕ ਆ।
हाँ जी हाँ।
ਬਹੁਤ ਵਧੀਆ ਕੰਮ ਆ ਬਾਈ, ਧੰਨਵਾਦ ਤੁਹਾਡਾ ਜਿਹੜੇ ਸਾਡੇ ਪੰਜਾਬ 'ਚ ਆ ਕੇ, ਠੀਕ ਆ, ਲੈਣ ਦੇਣ ਕਰਦੇ ਹੋ। ਬਹੁਤ ਮਿਹਰਬਾਨੀ, ਸ਼ੁਕਰੀਆ। ਬਹੁਤ ਚੰਗੀਆਂ ਮੱਝਾਂ ਬਾਈ ਜੀ। ਬਹੁਤ ਮਾਲ ਪਹੁੰਚਿਆ ਯਾਰ, 11 ਵੱਜ ਗਏ ਬਾਈ ਜੀ ਤੇ ਹਜੇ ਆਹ ਦੇਖ ਲਓ, ਲਾਈਨ ਨਹੀਂ ਟੁੱਟਦੀ ਟੈਂਪੂਆਂ ਦੀ। 11 ਦਾ ਟਾਈਮ ਹੋ ਗਿਆ ਬਾਈ ਜੀ, ਬਸ ਪਹੁੰਚੀ ਜਾਂਦੇ ਆ। ਬਹੁਤ ਵੱਡੀ ਮੰਡੀ ਆ, ਤੁਹਾਨੂੰ ਦਿਖਾ ਦਿੰਦੇ ਆ ਬਿਊ। ਆਹ ਖੜੀ ਆ ਬੂਰੀ ਟੌਪ ਦਾ ਨਗੀਨਾ। ਚੰਗਾ ਵੀ ਸਿੰਘੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਵੀਡੀਓ ਦੇਖਦੇ ਰਿਹਾ ਕਰੋ।